ਕਿਹਾ ਜਾਂਦਾ ਹੈ ਕਿ ਮਰੀਜ਼ਾਂ ਦੇ ਇਲਾਜ ਦੇ ਦੌਰਾਨ ਦਵਾਈ ਦੇ ਨਾਲ-ਨਾਲ ਡਾਈਟ ਅਤੇ ਦਵਾ ਦੀ ਵੀ ਜ਼ਰੂਰਤ ਪੈਂਦੀ ਹੈ। ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਫਰੀਦਕੋਟ ਦੇ ਵਿੱਚ ਸੱਤ ਤੋਂ ਅੱਠ ਜ਼ਿਲ੍ਹਿਆਂ ਦੇ ਬਿਮਾਰੀਆਂ ਤੋਂ ਪੀੜਤ ਮਰੀਜ਼ ਆਪਣਾ ਇਲਾਜ ਕਰਵਾ ਰਹੇ ਹਨ। ਕੁਝ ਬਿਮਾਰੀਆਂ ਤੋਂ ਪੀੜਤ ਮਰੀਜ਼ਾਂ ਨੂੰ ਮੈਡੀਕਲ ਫਰੀਦਕੋਟ ਦੇ ਡਾਕਟਰ ਸਾਹਿਬਾਨਾਂ ਵੱਲੋਂ ਇਲਾਜ ਦੌਰਾਨ ਦਵਾਈ ਦੇ ਨਾਲ-ਨਾਲ ਮੈਡੀਕਲ ਦੇ ਹੀ ਡਾਈਟ ਵਿਭਾਗ ਦੇ ਸਹਿਯੋਗ ਦੇ ਨਾਲ ਮਰੀਜ਼ਾਂ ਨੂੰ ਖਾਣ ਪੀਣ ਵੱਲ ਧਿਆਨ ਦੇਣ ਦੇ ਲਈ ਪ੍ਰੇਰਿਤ ਕੀਤਾ ਜਾਂਦਾ ਹੈ। ਜਿਸ ਸੰਬੰਧੀ ਅੱਜ ਸਾਡੀ ਟੀਮ ਵੱਲੋਂ ਫਰੀਦਕੋਟ ਦੇ ਡਾਈਟ ਵਿਭਾਗ ਦੀ ਡਾਇਟੀਸ਼ੀਅਨ ਸਿਮਰਜੀਤ ਕੌਰ ਦੇ ਨਾਲ ਸ਼ੂਗਰ ਦੀ ਬਿਮਾਰੀ ਦੇ ਮਰੀਜ਼ਾਂ ਦੇ ਖਾਣ ਪੀਣ ਸੰਬੰਧੀ ਵਿਸ਼ੇਸ਼ ਗੱਲਬਾਤ ਹੋਈ। ਆਓ ਜਾਣਦੇ ਹਾਂ ਸਿਮਰਜੀਤ ਕੌਰ ਡਾਇਟੀਸ਼ੀਅਨ ਦੇ ਕੋਲੋਂ ਅਸੀਂ ਕਿਵੇਂ ਸ਼ੂਗਰ ਦੀ ਬਿਮਾਰੀ ਸੰਬੰਧੀ ਆਪਣਾ ਖਾਣ ਪੀਣ ਦਰੁਸਤ ਰੱਖ ਸਕਦੇ ਹਾਂ। ਜੀ ਤੇ ਮੈਮ, ਤੁਹਾਡਾ ਸਵਾਗਤ ਆ ਸਾਡੇ ਚੈਨਲ ਤੇ। ਤੇ ਮੈਮ, ਇੱਕ ਦੇਖਣ ਦੇ ਵਿੱਚ ਆਇਆ ਫਰੀਦਕੋਟ ਦੇ ਮੈਡੀਕਲ ਕਾਲਜ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਆ ਤੇ ਡਾਕਟਰ ਆਪਣਾ ਇਲਾਜ ਕਰ ਰਹੇ ਆ, ਤੇ ਤੁਹਾਡੇ ਵਿਭਾਗ ਦਾ ਕੀ ਵਰਕਿੰਗ ਹੈਗੀ ਹੈ, ਕੀ ਕੰਮ ਕੀ ਹੈ ਤੁਹਾਡੇ ਵਿਭਾਗ ਦਾ?
ਠੀਕ ਹੈ ਠੀਕ ਹੈ ਸਤਿ ਸ਼੍ਰੀ ਅਕਾਲ ਜੀ। ਅ, ਮੈਂ ਆਪਣੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਵਿੱਚ ਐਜ਼ ਅ ਡਾਈਟੀਸ਼ੀਅਨ ਕੰਮ ਕਰ ਰਹੀ ਹਾਂ, ਜਿੱਥੇ ਅ, ਤੁਹਾਨੂੰ ਪਤਾ ਹੀ ਹੈ ਕਿ ਵੱਖ-ਵੱਖ ਅ, ਤਰ੍ਹਾਂ ਦੀ ਬਿਮਾਰੀ ਨਾਲ ਪੀੜਿਤ ਪੇਸ਼ੈਂਟ ਆਪਦਾ ਇਲਾਜ ਕਰਾਉਣ ਆਉਂਦੇ ਹੈ। ਉੱਥੇ ਸਾਡਾ ਰੋਲ ਹੁੰਦਾ ਆ ਪੇਸ਼ੈਂਟ ਨੂੰ ਜੋ ਬਿਮਾਰੀ ਹੈ ਉਹਦੇ ਵਿੱਚ ਉਹਨਾਂ ਦਾ ਖਾਣਾ ਪੀਣਾ ਅ, ਸਹੀ ਕਰਨਾ, ਇੱਕ ਪ੍ਰੋਪਰ ਡਾਈਟ ਪਲਾਨ ਬਣਾ ਕੇ ਦੇਣਾ।
ਤੇ ਮੈਮ, ਡਾਕਟਰ ਨੇ ਤਾਂ ਇਲਾਜ ਕਰਦੇ ਆ, ਤੇ ਤੁਹਾਡਾ ਡਾਈਟ ਦਾ ਮਤਲਬ ਕੀ ਹੈ, ਕੀ ਹੈ, ਕਿਸ ਤਰ੍ਹਾਂ ਖਾਣ ਪੀਣ ਦਾ ਤੁਸੀਂ ਕਰਦੇ ਹੋ?
ਅ, ਦੇਖੋ ਅ, ਗੁਰਪ੍ਰੀਤ ਜੀ, ਖਾਣੇ ਪੀਣੇ ਦਾ ਬਹੁਤ ਵੱਡਾ ਰੋਲ ਹੈ। ਜਿੱਦਾਂ ਕਿ ਅੱਜ ਕੱਲ੍ਹ ਆਪਣਾ ਲਾਈਫ ਸਟਾਈਲ ਹੋ ਰਿਹਾ ਹੈ, ਉਹਦੇ ਵਿੱਚ ਅ, ਆਪਣਾ ਖਾਣਾ ਪੀਣਾ ਬਹੁਤ ਹੱਦ ਤੱਕ ਗਲਤ ਹੋ ਰਿਹਾ ਹੈ, ਤਾਂ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਹਦੇ ਨਾਲ ਮੈਡੀਸਿਨ ਦੇ ਨਾਲ ਨਾਲ ਜੇ ਆਪਾਂ ਸਹੀ ਖਾਣ ਪੀਣ ਕਰਦੇ ਹਾਂ ਤਾਂ ਉਸ ਅ, ਬਿਮਾਰੀ ਤੋਂ ਆਪਾਂ ਛੁਟਕਾਰਾ ਜਾਂ ਕੁਛ ਹੱਦ ਤੱਕ ਉਹਦੇ ਜੋ ਵੀ ਸਿੰਪਟਮਸ ਆ ਰਹੇ ਹੈ ਉਹਨੂੰ ਆਪਾਂ ਠੀਕ ਰੱਖ ਸਕਦੇ ਹਾਂ।
ਤੇ ਫਿਰ ਤੁਹਾਡੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਸੰਬੰਧਿਤ ਨਾਲ ਹੈਗੀਆਂ ਜੀ?
ਅ, ਦੇਖੋ, ਅਸੀਂ ਹਰ ਤਰ੍ਹਾਂ ਦੀ ਬਿਮਾਰੀ ਦੇ ਪੇਸ਼ੈਂਟ ਦੇਖ ਰਹੇ ਹਾਂ, ਬਟ ਜ਼ਿਆਦਾਤਰ ਸਾਡੀ ਓਪੀਡੀ ਵਿੱਚ ਸ਼ੂਗਰ ਦੇ ਮਰੀਜ਼ ਤੇ ਮੋਟਾਪੇ ਨਾਲ ਪੀੜਿਤ ਪੇਸ਼ੈਂਟ ਜ਼ਿਆਦਾ ਆਉਂਦੇ ਹੈ। ਇਸ ਦੇ ਨਾਲ ਨਾਲ ਹੋਰ ਵੀ ਕਈ ਤਰ੍ਹਾਂ ਦੀ ਬਿਮਾਰੀਆਂ, ਜਿੱਦਾਂ ਕਿ ਪੇਸ਼ੈਂਟ ਦਾ ਲੀਵਰ ਡੈਮੇਜ ਹੈ ਜਾਂ ਉਹਨਾਂ ਨੂੰ ਗੁਰਦਿਆਂ ਦੀ ਦਿੱਕਤ ਹੈ, ਕੋਈ ਹਾਰਟ ਪੇਸ਼ੈਂਟ ਹੈ, ਪੇਸ਼ੈਂਟ ਦਾ ਬਲੱਡ ਪ੍ਰੈਸ਼ਰ ਵੱਧ ਰਿਹਾ ਹੈ। ਇਸ ਦੇ ਨਾਲ ਨਾਲ ਅ, ਤਰ੍ਹਾਂ ਤਰ੍ਹਾਂ ਦੀਆਂ ਐਲਰਜੀਜ਼ ਨੇ, ਜਿਵੇਂ ਅੱਜ ਕੱਲ੍ਹ ਕਣਕ ਦੀ ਐਲਰਜੀ ਕਾਫੀ ਵੱਧਦੀ ਜਾ ਰਹੀ ਹੈ, ਤਾਂ ਉਸ ਅਕੋਰਡਿੰਗ ਵੀ ਸਾਡੇ ਕੋਲ ਅ, ਅਲੱਗ-ਅਲੱਗ ਤਰ੍ਹਾਂ ਦੇ ਪੇਸ਼ੈਂਟਸ ਆ ਰਹੇ ਨੇ।
ਮੈਡਮ ਜੀ, ਗੱਲ ਕਰੀਏ ਫਿਰ ਆਪਾਂ ਸ਼ੂਗਰ ਦੀ, ਫਿਰ ਸ਼ੂਗਰ ਵਾਲੇ ਪੇਸ਼ੈਂਟ ਨੂੰ ਤੁਸੀਂ ਕਿਸ ਤਰ੍ਹਾਂ ਖਾਣ ਪੀਣ ਦਾ ਕਹਿ ਰਹੇ ਹੋ?
ਅ, ਸਭ ਤੋਂ ਪਹਿਲਾਂ ਤਾਂ ਜੋ ਮੁੱਖ ਕਾਰਨ ਹੁੰਦਾ ਆ, ਉਹਨਾਂ ਦੀ ਜੋ ਅੱਜ ਕੱਲ੍ਹ ਲਾਈਫ ਸਟਾਈਲ ਆਪਣਾ ਚੇਂਜ ਹੋ ਗਿਆ, ਤਾਂ ਇੱਕ ਪ੍ਰੋਪਰ ਬਾਡੀ ਅਸੈਸਮੈਂਟ ਕੀਤੀ ਜਾਂਦੀ ਹੈ, ਜਿਹਦੇ ਵਿੱਚ ਉਹਨਾਂ ਦਾ ਏਜ, ਵਜ਼ਨ ਦੇ ਹਿਸਾਬ ਨਾਲ ਉਹਨਾਂ ਦਾ ਬੀ ਐਮ I ਦੇਖਿਆ ਜਾਂਦਾ ਹੈ। ਜੇ ਉਹ ਓਵਰਵੇਟ ਜਾਂ ਓਬੇਸਿਟੀ, ਜਿਹਨੂੰ ਆਪਾਂ ਮੋਟਾਪੇ ਮੋਟਾਪਾ ਕਹਿ ਦਿੰਦੇ ਹਾਂ, ਉਸ ਰੇਂਜ 'ਚ ਆਉਂਦੇ ਨੇ ਤਾਂ ਉਹਨਾਂ ਨੂੰ ਭਾਰ ਘੱਟ ਕਰਨ ਲਈ ਕਿਹਾ ਜਾਂਦਾ ਹੈ। ਉਸ ਅਕੋਰਡਿੰਗ ਉਹਨਾਂ ਦਾ ਕੈਲਰੀਜ਼ ਰੱਖੀਆਂ ਜਾਂਦੀਆਂ ਨੇ ਅਤੇ ਉਸ ਅਕੋਰਡਿੰਗ ਉਹਨਾਂ ਦਾ ਇੱਕ ਪ੍ਰੋਪਰ ਉਹਨਾਂ ਨੂੰ ਡਾਈਟ ਪਲਾਨ ਬਣਾ ਕੇ ਦਿੱਤਾ ਜਾਂਦਾ ਹੈ।
ਮੈਡਮ, ਕਿਸ ਤਰ੍ਹਾਂ ਜੇ ਗੱਲ ਕਰੀਏ, ਜਿਸ ਤਰ੍ਹਾਂ ਡਾਈਟ ਪਲਾਨ ਬਣਾਉਣਾ ਤੁਸੀਂ ਸ਼ੂਗਰ ਦੇ ਮਰੀਜ਼ ਨੂੰ ਕਿਸ ਤਰ੍ਹਾਂ ਫਿਰ ਤੁਸੀਂ ਗਾਈਡ ਕਰਦੇ ਆ, ਕਿਹੜੀਆਂ ਸੁਵਿਧਾਵਾਂ ਦਿੰਦੇ ਹੋ ਉਹਨੂੰ?
ਹਾਂਜੀ। ਜੀ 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 ਸਭ ਤੋਂ ਪਹਿਲਾਂ ਸਾਡੇ ਕੋਲ ਪੇਸ਼ੈਂਟ ਆਉਂਦਾ ਆ ਤਾਂ ਅਸੀਂ ਉਹਦੀ ਇੱਕ ਡਾਈਟ ਹਿਸਟਰੀ ਲੈਂਦੇ ਹਾਂ। ਪੇਸ਼ੈਂਟ ਨੂੰ ਕਿੰਨੇ ਸਮੇਂ ਤੋਂ ਸ਼ੂਗਰ ਨਾਲ ਪੀੜਿਤ ਹੈ, ਉਹਦੀ ਡਾਈਟ ਹਿਸਟਰੀ ਵਿੱਚ ਉਹਨੇ ਪਿਛਲੇ ਚੌਵੀ ਘੰਟਿਆਂ 'ਚ ਜਾਂ ਉਸ ਤੋਂ ਪਿਛਲਾ ਲੰਬਾ ਪੁੱਛਿਆ ਜਾਂਦਾ, ਉਹਦਾ ਕੀ ਖਾਣ ਪੀਣ ਹੈ। ਉਸਦੇ ਅਕੋਰਡਿੰਗ ਜੋ ਪੇਸ਼ੈਂਟ ਦਾ ਇਕੋਨੋਮਿਕ ਸਟੇਟਸ ਦੇਖ ਕੇ ਉਹ ਕੀ ਅਫੋਰਡ ਕਰ ਸਕਦਾ ਆ, ਤਾਂ ਇੱਕ ਡਾਈਟ ਪਲਾਨ ਬਣਾਇਆ ਜਾਂਦਾ ਹੈ, ਜਿਹਦੇ ਵਿੱਚ ਅਸੀਂ ਉਹਨਾਂ ਨੂੰ ਇਹੀ ਸਲਾਹ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਚੀਜ਼ਾਂ ਉਹਨਾਂ ਨੂੰ ਆਪਦੇ ਖਾਣੇ ਪੀਣੇ ਵਿੱਚ ਜ਼ਿਆਦੀਆਂ ਰੱਖਣੀਆਂ ਚਾਹੀਦੀਆਂ, ਕੁਛ ਘੱਟ ਰੱਖਣੀਆਂ।
ਮੈਮ, ਜੇ ਗੱਲ ਕਰੀਏ ਕਿਸ ਏਜ ਦੇ ਜ਼ਿਆਦਾਤਰ ਪੇਸ਼ੈਂਟ ਆ ਰਹੇ ਹੈਗੇ ਹਸਪੀਟਲ ਦੇ ਵਿੱਚ?
ਹੂੰ। ਦੇਖੋ, ਹੁਣ ਸ਼ੂਗਰ ਦੀ ਬਿਮਾਰੀ ਕਿਸੇ ਵੀ ਏਜ ਗਰੁੱਪ ਦੇ ਪੇਸ਼ੈਂਟ ਨੂੰ ਹੋ ਸਕਦੀ ਹੈ। ਕੋਈ ਜੰਮਦਾ ਬੱਚਾ ਹੈ, ਉਹ ਟਾਈਪ ਵਨ ਡਾਇਬੀਟਿਕ ਹੋ ਸਕਦਾ ਹੈ ਜਾਂ ਟਾਈਪ ਟੂ ਡਾਇਬੀਟੀਜ਼ ਥੋੜ੍ਹੀ ਜਿਹੀ ਆਪਾਂ ਵੱਧ ਉਮਰ 'ਚ ਦੇਖਦੇ ਹਾਂ। ਤਾਂ ਜ਼ਿਆਦਾਤਰ ਜੋ ਸਾਡੇ ਓ ਪੀ ਡੀ 'ਚ ਅਸੀਂ ਪੇਸ਼ੈਂਟ ਦੇਖ ਰਹੇ ਹਾਂ, ਉਹ ਫੋਰਟੀ ਫੋਰਟੀ ਫਾਈਵ ਪਲੱਸ ਉਹ ਜ਼ਿਆਦਾ ਦੇਖ ਰਹੇ ਹਾਂ। ਬਟ ਇਹਦੇ ਨਾਲ ਨਾਲ ਇਹ ਜ਼ਰੂਰੀ ਨਹੀਂ ਹੈਗਾ, ਵੱਖ-ਵੱਖ ਏਜ ਗਰੁੱਪਸ ਦੇ ਪੇਸ਼ੈਂਟਸ ਸਾਡੇ ਕੋਲ ਆਉਂਦੇ।
ਮੈਡਮ, ਥੋੜ੍ਹਾ ਜਿਹਾ ਬਰੀਫ ਕਰੋਗੇ ਵੀ ਪੇਸ਼ੈਂਟ ਨੂੰ ਕਿਸ ਤਰ੍ਹਾਂ ਦਾ ਖਾਣਾ ਪੀਣਾ ਤੁਸੀਂ ਪ੍ਰੋਵਾਈਡ ਦਾ ਜਿਹੜਾ ਮੈਸੇਜ ਲਾਉਂਦੇ ਆ ਵੀ ਆਹ ਖਾਣਾ, ਆਹ ਨਹੀਂ ਖਾਣਾ ਗਾ, ਇੰਨੀ ਡੋਜ਼ ਦੇ ਵਿੱਚ ਖਾਣਾ, ਕੀ ਕੀ ਖਾਣਾ ਚਾਹੀਦਾ?
ਹਾਂਜੀ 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 ਬਿਲਕੁਲ ਗੁਰਪ੍ਰੀਤ ਜੀ, ਆਪਣੇ ਕਈ ਤਰ੍ਹਾਂ ਦੇ ਫੂਡ ਗਰੁੱਪਸ ਹੁੰਦੇ ਨੇ। ਹੁਣ ਸ਼ੂਗਰ ਦਾ ਕੀ ਹੈ ਕਿ ਕਾਰਬੋਹਾਈਡਰੇਟਸ, ਜਿਨ੍ਹਾਂ ਨੂੰ ਆਪਾਂ ਆਮ ਭਾਸ਼ਾ 'ਚ ਕਹਿ ਦਿੰਦੇ ਕਿ ਉਹੋ ਜਿਹੇ ਪਦਾਰਥ ਜਿਹੜੇ ਤੁਰੰਤ ਪਚ ਕੇ ਤੁਰੰਤ ਆਪਣੀ ਸ਼ੂਗਰ ਨੂੰ ਵਧਾ ਰਹੇ ਨੇ, ਤਾਂ ਉਹਨਾਂ ਨੂੰ ਆਪਾਂ ਕੰਪਲੈਕਸ ਫੋਰਮ 'ਚ ਦਿੰਦੇ ਹਾਂ, ਮਤਲਬ ਜਿਨ੍ਹਾਂ ਦੇ ਉੱਪਰ ਛਿਲਕਾ ਆ। ਆਪਾਂ ਦੇਖਦੇ ਹਾਂ ਕਿ ਆਪਣੇ ਜੋ ਰੂਟੀਨ ਖਾਣਾ ਪੀਣਾ, ਉਹਦੇ ਵਿੱਚ ਆਪਾਂ ਅਨਾਜ ਸਭ ਤੋਂ ਜ਼ਿਆਦਾ ਲੈਂਦੇ ਹਾਂ, ਤਾਂ ਸ਼ੂਗਰ ਦੇ ਪੇਸ਼ੈਂਟ ਨੂੰ ਆਪਾਂ ਅਨਾਜ ਉਹ ਦੇਵਾਂਗੇ ਜਿਹੜਾ ਉਹਨਾਂ ਦੀ ਇੰਸਟੈਂਟ ਸ਼ੂਗਰ ਨੂੰ ਸਪਾਈਕ ਨਾ ਕਰੇ। ਜਿਵੇਂ ਕਿ ਕਣਕ ਦੀ ਜੇ ਰੋਟੀ ਖਾ ਰਿਹਾ ਮਰੀਜ਼, ਤਾਂ ਉਹਦੇ ਨਾਲ ਅਸੀਂ ਮੂਲ ਅਨਾਜ ਦੇਵਾਂਗੇ, ਉਹਨੂੰ ਥੋੜ੍ਹੀ ਚਾਵਲ ਦੀ ਵਰਤੋਂ ਘੱਟ ਕਰਨ ਲਈ ਕਵਾਂਗੇ, ਮੈਦਾ ਜਾਂ ਫਾਸਟ ਫੂਡ ਜੋ ਵੀ ਬਾਹਰ ਦਾ ਖਾਣਾ ਆ ਉਹ ਰਿਸਟ੍ਰਿਕਟ ਕਰਾਵਾਂਗੇ। ਇਹਦੇ ਨਾਲ ਨਾਲ ਪ੍ਰੋਟੀਨ, ਜੋ ਕਿ ਪਤਲੇ ਦੁੱਧ, ਦੁੱਧ ਦੀਆਂ ਬਣੀਆਂ ਚੀਜ਼ਾਂ, ਛਿਲਕੇ ਵਾਲੀਆਂ ਦਾਲਾਂ ਅਤੇ ਨਾਲ ਹਾਈ ਫਾਈਬਰ ਡਾਈਟ, ਫਾਈਬਰ ਜੋ ਰੇਸ਼ੇਦਾਰ ਚੀਜ਼ਾਂ ਨੇ ਜਿਹੜੀਆਂ ਸ਼ੂਗਰ ਨੂੰ ਠੀਕ ਰੱਖਦੀਆਂ ਨੇ, ਜਿਵੇਂ ਫਲ ਹੋ ਗਏ ਕੁਛ ਤਰ੍ਹਾਂ ਦੇ, ਸਲਾਦ ਹੋ ਗਿਆ, ਸਬਜ਼ੀਆਂ ਦੀ ਵਰਤੋਂ ਜ਼ਿਆਦਾ ਕਰਨੀ। ਇਸ ਤਰ੍ਹਾਂ ਇੱਕ ਡਾਈਟ ਪਲਾਨ ਬਣਾ ਕੇ ਦਿੱਤਾ ਜਾਂਦਾ ਹੈ।
ਮੈਡਮ, ਜੇ ਗੱਲ ਕਰੀਏ ਤਾਂ ਅੱਜ ਤੋਂ ਵੀਹ ਸਾਲ, ਪੱਚੀ ਸਾਲ ਪਹਿਲਾਂ ਇੰਨੀ ਸ਼ੂਗਰ ਹੈ ਨਹੀਂ ਸੀ, ਹੁਣ ਕਾਰਨ ਕੀ ਮੁੱਖ ਕਾਰਨ ਹੋ ਸਕਦਾ?
ਦੇਖੋ, ਦਿਨ ਬ ਦਿਨ ਸ਼ੂਗਰ ਦੇ ਪੇਸ਼ੈਂਟਸ ਵੱਧਦੇ ਜਾ ਰਹੇ ਨੇ। ਸ਼ੂਗਰ ਹੋਣ ਦੇ ਕਈ ਕਾਰਨ ਹੋ ਸਕਦੇ ਨੇ, ਜਿਹਦੇ ਮੁੱਖ ਕਾਰਨ ਆਪਣਾ ਅੱਜ ਕੱਲ੍ਹ ਦਾ ਜੋ ਲਾਈਫ ਸਟਾਈਲ ਹੈ ਅਤੇ ਦੂਜਾ ਇੱਕ ਫੈਮਿਲੀ ਹਿਸਟਰੀ ਵੀ ਹੈ। ਜਿਨ੍ਹਾਂ ਦੇ ਪਰਿਵਾਰ ਵਿੱਚ ਸ਼ੂਗਰ ਦੇ ਮਰੀਜ਼ ਹੈਗੇ ਨੇ, ਤਾਂ ਅਗਲੀ ਜਨਰੇਸ਼ਨ ਦੇ ਚਾਂਸਿਸ ਥੋੜ੍ਹੇ ਵੱਧ ਜਾਂਦੇ ਨੇ ਕਿ ਉਹਨਾਂ ਨੂੰ ਵੀ ਸ਼ੂਗਰ ਹੋ ਸਕਦੀ ਹੈ। ਜੇ ਆਪਾਂ ਲਾਈਫ ਸਟਾਈਲ ਦੀ ਗੱਲ ਕਰੀਏ ਤਾਂ ਪਹਿਲਾਂ ਵਰਗਾ ਆਪਣਾ ਦੇਖੋ ਲਾਈਫ ਸਟਾਈਲ ਨਹੀਂ ਰਿਹਾ। ਆਪਣੀਆਂ ਜੋਬਸ ਜਾਂ ਆਪਣਾ ਕੰਮਕਾਰ ਉਹ ਮਾਰ ਧਾੜ ਵਾਲਾ ਨਹੀਂ ਰਿਹਾ। ਡੈਸਕ ਜੋਬ ਹੋ ਗਈਆਂ, ਜਿਹਨੂੰ ਆਪਾਂ ਸਿਡੈਂਟਰੀ ਲਾਈਫ ਕਹਿ ਦਿੰਦੇ ਹਾਂ। ਫਿਰ ਆਪਾਂ ਬਾਹਰ ਦੇ ਖਾਣੇ ਦੀ ਵਰਤੋਂ ਬਹੁਤ ਜ਼ਿਆਦਾ ਕਰਨ ਲੱਗ ਰਹੇ ਹਾਂ, ਜਿਸ ਦੇ ਨਾਲ ਆਪਾਂ ਮੋਟਾਪੇ ਵੱਲ ਜਾ ਰਹੇ ਹਾਂ, ਜੋ ਕਿ ਇੱਕ ਕਾਰਨ ਹੋ ਸਕਦਾ ਆ ਕਿ ਦਿਨ ਬ ਦਿਨ ਸ਼ੂਗਰ ਦੇ ਪੇਸ਼ੈਂਟ ਦੀ ਗਿਣਤੀ ਵੱਧਦੀ ਜਾ ਰਹੀ ਹੈ।
ਮੈਮ, ਲਾਸਟ ਮੈਸੇਜ ਹੈਗਾ ਵੀ ਤੁਸੀਂ ਸ਼ੂਗਰ ਦੀ ਬਿਮਾਰੀ ਦੇ ਬਚਾਓ ਸੰਬੰਧੀ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਇੱਕ ਅਵੇਅਰਨੈਸ ਹੋਣੀ ਬਹੁਤ ਜ਼ਰੂਰੀ ਹੈ। ਪੇਸ਼ੈਂਟ ਨੂੰ ਇੱਕ ਡਾਕਟਰ ਨਾਲ ਮਿਲ ਕੇ ਆਪਦੀ ਪ੍ਰੋਪਰ, ਜੇ ਉਹ ਮੈਡੀਸਿਨ ਲੈ ਰਿਹਾ ਤਾਂ ਪ੍ਰੋਪਰ ਮੈਡੀਸਿਨ ਦੀ ਡੋਜ਼ ਸੈੱਟ ਕਰਵਾਉਣੀ ਚਾਹੀਦੀ ਹੈ। ਜੇ ਪੇਸ਼ੈਂਟ ਇਨਸੁਲਿਨ, ਜਿਹਨੂੰ ਟੀਕਾ ਕਹਿ ਦਿੰਦੇ ਆ, ਉਹ ਲਵਾ ਰਿਹਾ ਤਾਂ ਉਹਦੀ ਪ੍ਰੋਪਰ ਡੋਜ਼ ਸੈੱਟ ਕਰਵਾ ਕੇ ਇੱਕ ਡਾਈਟੀਸ਼ੀਅਨ ਨੂੰ ਜ਼ਰੂਰ ਮਿਲ ਕੇ ਆਪਣਾ ਪੂਰੇ ਦਿਨ ਦਾ ਖਾਣ ਪੀਣਾ ਸੈੱਟ ਕਰਵਾਉਣਾ ਚਾਹੀਦਾ, ਇੱਕ ਪ੍ਰੋਪਰ ਡਾਈਟ ਪਲਾਨ ਜ਼ਰੂਰ ਲੈਣਾ ਚਾਹੀਦਾ।
Thank you ma'am.
Okay.